ਇਥੋਂ ਗੁਰੂ ਗੋਬਿੰਦ ਸਿੰਘ ਜੀ ਤਾਂ ਹੁਣ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਚੱਲਦੇ ਹਨ ਤੇ ਛੋਟੇ ਸਾਹਿਬਜ਼ਾਦੇ ਉਹ ਮੋਰਿੰਡੇ ਦੇ ਵੱਲ ਚੱਲਦੇ ਹਨ। ਗੁਰੂ ਗੋਬਿੰਦ ਸਿੰਘ ਜੀ ਨੂੰ ਨਾ ਇੱਕ ਸਿੱਖ ਯਾਦ ਆਇਆ ਕਿ ਪੂਰਨ ਮਸੰਦ ਹੁੰਦਾ ਸੀ ਅਨੰਦਪੁਰ ਸਾਹਿਬ, ਉਹ ਬੇਨਤੀ ਕਰਦਾ ਹੁੰਦਾ ਸੀ ਰੋਜ਼ਾਨਾ ਆ ਕੇ ਕਿ ਆਪ ਜੀ ਮੈਨੂੰ ਦਰਸ਼ਨ ਦਿਓ, ਦਰਸ਼ਨ ਦਿਓ। ਕਹਿੰਦੇ ਚਲੋ ਅੱਜ ਉਹਨੂੰ ਦਰਸ਼ਨ ਦੇ ਹੀ ਆਈਏ। ਗੁਰੂ ਗੋਬਿੰਦ ਸਿੰਘ ਜੀ ਆਖਦੇ ਹਨ। ਜਦ ਮਾਛੀਵਾੜੇ ਦੇ ਜੰਗਲਾਂ ਵੱਲ ਜਾ ਰਹੇ ਹਨ ਨਾ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੂੰ ਚੇਤੇ ਆ ਗਿਆ ਕਿ ਇੱਕ ਸਿੱਖ ਹੁੰਦਾ ਸੀ ਪੂਰਨ ਮਸੰਦ, ਉਹ ਆਖਦਾ ਸੀ ਦਰਸ਼ਨ ਦਿਓ, ਤੇ ਅੱਜ ਜਾਂਦੇ ਹਨ। ਨਗਰ ਦੇ ਬਾਹਰ ਪਹੁੰਚ ਗਏ ਤੇ ਪਿੰਡ ਵਾਲਿਆਂ ਨੂੰ ਪੁੱਛਣਾ ਕੀਤਾ ਕਿ ਭਾਈ ਪੂਰਨ ਮਸੰਦ ਦਾ ਘਰ ਇਹੀ ਹੈ? ਕਹਿੰਦੇ ਹਾਂਜੀ ਇਹੀ ਹੈ। ਤੇ ਉਹਨਾਂ ਨੂੰ ਇੱਕ ਪੰਡਿਤ ਮਿਲ ਗਿਆ ਜਿਹਨੇ ਦੱਸਿਆ ਕਿ ਪੂਰਨ ਮਸੰਦ ਦਾ ਘਰ ਮੈਨੂੰ ਪਤਾ ਕਿਹੜਾ। ਹੁਣ ਪੂਰਨ ਮਸੰਦ ਦੇ ਕੋਲ ਗੁਰੂ ਗੋਬਿੰਦ ਸਿੰਘ ਜੀ ਜਾ ਰਹੇ ਹਨ। ਘਰ ਪਹੁੰਚਿਆ ਤੇ ਪਹੁੰਚ ਕੇ ਗੁਰੂ ਗੋਬਿੰਦ ਸਿੰਘ ਜੀ ਆਖਦੇ ਹਨ, ਜਾਓ ਪੰਡਿਤ ਜੀ ਹੁਣ ਤੁਸੀਂ ਚਲੇ ਜਾਓ, ਰਾਤ ਦਾ ਟਾਈਮ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਦਰਵਾਜ਼ਾ ਖੜਕਾਉਂਦੇ ਹਨ। ਥੱਲੇ ਨੌਕਰ ਹੈ ਉਹਦਾ ਪੂਰਨ ਮਸੰਦ ਦਾ। ਪੂਰਨ ਮਸੰਦ ਦਾ ਜਿਹੜਾ ਨੌਕਰ ਹੈ ਨਾ, ਉਹਨੇ ਦਰਵਾਜ਼ਾ ਖੋਲ੍ਹਿਆ ਤੇ ਪੁੱਛਦਾ, ਕੌਣ ਹੋ ਤੁਸੀਂ? ਇਹਨੇ ਨੌਕਰ ਨੇ ਕਦੇ ਦਰਸ਼ਨ ਨਹੀਂ ਸੀ ਕੀਤੇ, ਅੱਜ ਪਹਿਲੀ ਵਾਰ ਦਰਸ਼ਨ ਕਰ ਰਿਹਾ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਬਾਣਾ ਪਾਟਿਆ ਹੋਇਆ ਹੈ, ਪੈਰਾਂ ਦੇ ਵਿੱਚ ਕੰਡੇ ਹਨ, ਲਹੂ ਨਿਕਲ ਰਿਹਾ ਹੈ, ਪਰ ਚਿਹਰਾ ਗਦਗਦ ਕਰ ਰਿਹਾ ਹੈ। ਅਸੀਂ ਵੀ ਵੇਖਦੇ ਹਾਂ ਨਾ, ਕਈਆਂ ਦੇ ਪਾਸ ਵੱਡੇ ਵੱਡੇ ਘਰ ਨਹੀਂ ਹੁੰਦੇ, ਕਈਆਂ ਦੇ ਪਾਸ ਬਹੁਤਾ ਪੈਸਾ ਨਹੀਂ ਹੁੰਦਾ, ਪਰ ਉਹਨਾਂ ਦੇ ਚਿਹਰੇ ਵੇਖਦੇ ਹਾਂ, ਉਹਨਾਂ ਦੇ ਘਰਾਂ ਦੀ ਖੁਸ਼ੀ ਵੇਖਦੇ ਹਾਂ ਤੇ ਮਨ ਚੋਂ ਵਾਹ ਵਾਹ ਨਿਕਲਦੀ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਵੀ ਦਰਵਾਜ਼ਾ ਖੜਕਾਉਂਦੇ ਹਨ, ਅੱਗੋਂ ਨੌਕਰ ਬਾਹਰ ਖੋਲ੍ਹਦਾ ਹੈ ਤੇ ਆਖਦਾ ਹੈ ਕਿ ਮੈਂ ਨਹੀਂ ਤੁਹਾਨੂੰ ਜਾਣਦਾ। ਗੁਰੂ ਗੋਬਿੰਦ ਸਿੰਘ ਜੀ ਆਖਦੇ ਹਨ, ਅਨੰਦਪੁਰ ਸਾਹਿਬ ਦਾ ਨਾਮ ਸੁਣਿਆ ਹੈ? ਕਹਿੰਦਾ ਸੁਣਿਆ ਹੈ ਜੀ। ਕਹਿੰਦੇ ਉੱਤੇ ਜਾ ਕੇ ਕਹਿੰਦੇ ਤੇਰੇ ਮਾਲਕ ਨੂੰ ਗੁਰੂ ਗੋਬਿੰਦ ਸਿੰਘ ਜੀ ਆਏ ਹਨ।
ਤੇ ਜਦ ਇੰਨੀ ਗੱਲ ਪਤਾ ਲੱਗੀ, ਉਹਨੇ ਸੁਣਿਆ ਬਹੁਤ ਸੀ ਜਸ, ਉਹ ਤੇ ਚਰਨਾਂ ਤੇ ਡਿੱਗ ਪਿਆ ਨੌਕਰ ਗੁਰੂ ਗੋਬਿੰਦ ਸਿੰਘ ਜੀ ਦੇ। ਉਹਨੂੰ ਤੇ ਖੁਸ਼ੀ ਚੜ੍ਹ ਗਈ, ਦਰਵਾਜ਼ਾ ਖੋਲ੍ਹ ਕੇ ਆਖਦਾ, ਗੁਰੂ ਗੋਬਿੰਦ ਸਿੰਘ ਜੀ ਆਓ, ਤੁਸੀਂ ਮੇਰੇ ਮੰਜੇ ਤੇ ਬੈਠਣਾ ਕਰੋ, ਆਓ ਛੇਤੀ ਛੇਤੀ। ਖੁਸ਼ੀ ਚੜ੍ਹ ਗਈ। ਹੁਣ ਭੱਜਿਆ ਭੱਜਿਆ ਗਿਆ ਉੱਤੇ, ਕਿਉਂਕਿ ਨਾਮ ਬਹੁਤ ਸੁਣਿਆ ਸੀ ਗੁਰੂ ਗੋਬਿੰਦ ਸਿੰਘ ਜੀ ਦਾ। ਨੌਕਰ ਭੱਜਿਆ ਭੱਜਿਆ ਗਿਆ ਉੱਤੇ ਤੇ ਜਾ ਕੇ ਦਰਵਾਜ਼ਾ ਖੜਕਾਉਣ ਲੱਗ ਜਾਂਦਾ ਛੇਤੀ ਛੇਤੀ ਤੇ ਆਖਦਾ ਕਿ ਇਹ ਦਰਵਾਜ਼ਾ ਖੋਲੋ, ਦਰਵਾਜ਼ਾ ਖੋਲੋ। ਉਹ ਪੂਰਨ ਮਸੰਦ ਆਖਦਾ, ਕੀ ਹੋਇਆ ਇਹਨਾਂ ਕਿ ਜ਼ੋਰ ਜ਼ੋਰ ਦੀ ਤੂੰ ਦਰਵਾਜ਼ਾ ਖੜਕਾ ਰਿਹਾ ਹੈ? ਤੇ ਆਖਦਾ ਹੈ, ਥੱਲੇ ਗੁਰੂ ਗੋਬਿੰਦ ਸਿੰਘ ਜੀ ਆਏ ਹਨ। ਉਹ ਪੂਰਨ ਮਸੰਦ ਆਖਦਾ ਕਿ ਨਾਲ ਕੌਣ ਹੈ? ਕਹਿੰਦਾ ਨਾਲ ਤੇ ਕੋਈ ਨਹੀਂ, ਗੁਰੂ ਗੋਬਿੰਦ ਸਿੰਘ ਜੀ ਇਕੱਲੇ ਹੀ ਨੇ। ਤੇ ਆਪਣੇ ਨੌਕਰ ਨੂੰ ਪੂਰਨ ਮਸੰਦ ਕਹਿੰਦਾ, ਤੂੰ ਕੀ ਕਿਹਾ ਫਿਰ ਉਹਨੂੰ, ਤੂੰ ਗੁਰੂ ਸਾਹਿਬ ਨੂੰ ਕੀ ਕਿਹਾ ਕਿ ਪੂਰਨ ਕਿੱਥੇ? ਕਹਿੰਦੇ ਜੀ ਮੈਂ ਕਿਹਾ ਉਹ ਤਾਂ ਉੱਤੇ ਸੋ ਰਹੇ ਨੇ, ਮੈਂ ਹੁਣੇ ਜਗਾ ਕੇ ਲਿਆਉਣਾ। ਤੇ ਪੂਰਨ ਮਸੰਦ ਨੇ, ਜਿਹਨੇ ਸਾਰੀ ਜ਼ਿੰਦਗੀ ਗੁਰੂ ਘਰ ਦਾ ਖਾਧਾ, ਜਿਹੜਾ ਕਦੇ ਬੇਨਤੀਆਂ ਕਰਦਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਆਓ, ਕਦੇ ਸਾਡੇ ਘਰ ਦੇ ਵਿੱਚ ਚਰਨ ਪਾਓ, ਅੱਜ ਗੁਰੂ ਗੋਬਿੰਦ ਸਿੰਘ ਜੀ ਆਏ ਹਨ ਤੇ ਮੁਖ ਚੋਂ ਕੀ ਕਹਿ ਰਿਹਾ, ਜਾ ਕੇ ਕਹਿ ਦੇ ਸਾਨੂੰ ਤੁਹਾਡੇ ਦਰਸ਼ਨਾਂ ਦੀ ਲੋੜ ਨਹੀਂ, ਜਿੱਦਣੇ ਲੋੜ ਹੋਈ ਅਨੰਦਪੁਰ ਸਾਹਿਬ ਖੁਦ ਚੱਲ ਕੇ ਆ ਜਾਂਗੇ। ਤੇ ਖੁਸ਼ੀ ਖੁਸ਼ੀ ਗਿਆ ਕਿ ਮੈਂ ਤੇ ਹੁਣੇ ਲੈ ਕੇ ਆਉਣਾ। ਹੁਣ ਉਹ ਥੱਲੇ ਨਾ ਮੂੰਹ ਥੱਲੇ ਸੁੱਟ ਕੇ ਹੌਲੀ ਹੌਲੀ ਉਤਰ ਰਿਹਾ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਆਖਦੇ ਹਨ, ਜਿਉਣਿਆ, ਜਿਉਣਾ ਹੈ ਉਹ ਨੌਕਰ ਦਾ ਨਾਮ, ਕੀ ਹੋਇਆ, ਤੂੰ ਕਿਉਂ ਮੂੰਹ ਸੁੱਟਿਆ? ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਉਹ ਤੇ ਮੈਨੂੰ ਐਦਾਂ ਬੋਲਿਆ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਜਾ ਕੇ ਕਹਿ ਦੋ ਸਾਡੇ ਘਰ ਚੋਂ ਚਲਾ ਜਾ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨਾ, ਕਹਿੰਦੇ ਭਾਈ ਤੇਰਾ ਜਿਹੜਾ ਮਾਲਕ ਹੈ ਇਹੀ ਕਿਸੇ ਟਾਈਮ ਆ ਕੇ ਸਾਨੂੰ ਅਨੰਦਪੁਰ ਸਾਹਿਬ ਕਹਿੰਦਾ ਸੀ ਦਰਸ਼ਨ ਦੇ ਦਿਓ, ਕਹਿੰਦੇ ਅੱਜ ਦਰਸ਼ਨ ਦੇਣ ਆਏ ਹਾਂ, ਚਲੋ ਕੋਈ ਗੱਲ ਨਹੀਂ ਜੇ ਦਰਸ਼ਨਾਂ ਦੀ ਲੋੜ ਨਹੀਂ। ਤੇ ਜਿਉਣਾ ਨਾ ਰੋ ਰਿਹਾ ਹੈ ਬਹੁਤ ਨੌਕਰ ਉਹਦਾ ਕਿ ਕੀ ਭਾਣਾ ਵਾਪਰ ਗਿਆ, ਕਿਉਂਕਿ ਨਾਮ ਬਹੁਤ ਸੁਣਿਆ ਸੀ। ਤੇ ਹੁਣ ਕੀ ਕਰ ਰਿਹਾ ਹੈ? ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਖਦਾ ਹੈ ਕਿ ਗੁਰੂ ਸਾਹਿਬ ਜੀ ਮੈਂ ਗਰੀਬ ਹਾਂ, ਮੈਂ ਕਦੀ ਇਸ ਗੱਲ ਦਾ ਸ਼ਿਕਵਾ ਰੱਬ ਨਾਲ ਨਹੀਂ ਕੀਤਾ ਕਿ ਮੈਨੂੰ ਗਰੀਬ ਕਿਉਂ ਰੱਖਿਆ, ਪਰ ਅੱਜ ਮੈਨੂੰ ਰੱਬ ਦੇ ਨਾਲ ਇੱਕ ਗਿਲਾ ਹੈ, ਇੱਕ ਸ਼ਿਕਵਾ ਹੈ, ਮੇਰੇ ਕੋਲ ਘਰ ਨਹੀਂ। ਜੇ ਮੇਰੇ ਕੋਲ ਘਰ ਹੁੰਦਾ ਨਾ ਮੈਂ ਤੁਹਾਨੂੰ ਉੱਥੇ ਲੈ ਜਾਂਦਾ।
ਤੇ ਗੁਰੂ ਗੋਬਿੰਦ ਸਿੰਘ ਜੀ ਦੀ ਉਹਨੇ ਸੇਵਾ ਕੀਤੀ, ਚਰਨ ਸਾਫ਼ ਕੀਤੇ ਜਿਉਣੇ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਉਹ ਘਰ ਦੇ ਵਿੱਚੋਂ ਚੱਲ ਪੈਂਦੇ ਹਨ ਫਿਰ ਮਾਛੀਵਾੜੇ ਦੇ ਜੰਗਲਾਂ ਦੇ ਵੱਲ। ਤੇ ਜਦ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਚੱਲਦੇ ਹਨ, ਉਹਦੇ ਪਿੱਛੋਂ ਹੀ ਜਿਉਣੇ ਨੇ ਵੀ ਨੌਕਰੀ ਛੱਡ ਦਿੱਤੀ ਤੇ ਆਪਣੇ ਮਾਲਕ ਨੂੰ ਆਖਦਾ, ਮੈਂ ਤੁਹਾਡੇ ਕੋਲ ਨਹੀਂ ਹੁਣ ਡਿਊਟੀ ਕਰਾਂਗਾ, ਮੈਂ ਚੱਲਾ। ਜਿਹੜਾ ਆਪਣੇ ਗੁਰੂ ਦਾ ਨਹੀਂ ਉਹ ਕਿਸੇ ਦਾ ਕੀ ਬਣੇਗਾ, ਮੈਂ ਨਹੀਂ ਡਿਊਟੀ ਕਰਾਂਗਾ, ਉਹ ਚੱਲਾ।